ਹੋਰ।
ਝੰਡੇ ਉੱਪਰ ਕਰ ਲਓ, ਉੱਪਰ ਕਰ ਲਓ ਝੰਡੇ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਕਿਸਾਨਾਂ ਨਾਲ ਟਕਰਾਊਗਾ, ਜੋ ਕਿਸਾਨਾਂ ਨਾਲ ਟਕਰਾਊਗਾ, ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਦੇਵ ਮਾਨ ਮੁਰਦਾਬਾਦ! ਦੇਵ ਮਾਨ ਮੁਰਦਾਬਾਦ! ਦੇਵ ਮਾਨ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਪੰਕਜ ਪੱਪੂ ਮੁਰਦਾਬਾਦ! ਪੰਕਜ ਪੱਪੂ ਮੁਰਦਾਬਾਦ!
ਹਾਂਜੀ, ਅੱਜ ਕੀ ਗੱਲਬਾਤ ਹੈ ਜੀ ਜਿਹੜੀ ਪਿੰਡ ਦੇ ਵਿੱਚ ਅੱਜ ਤੁਸੀਂ ਕਿਸਾਨ ਯੂਨੀਅਨ ਇਕੱਠੀ ਹੋਈ ਹੈ?
ਅੱਜ ਜੀ ਅਸੀਂ, ਸਾਡੇ ਪਿੰਡ ਆ ਰਹੇ ਨੇ ਦੇਵ ਮਾਨ ਵੋਟਾਂ ਦੇ ਮੌਕੇ ਤੇ, ਅਸੀਂ ਅੱਜ ਉਹਨਾਂ ਦਾ ਸਵਾਲ ਜਵਾਬ ਪੁੱਛਣੇ ਨੇ, ਕਿਉਂਕਿ ਸਾਡਾ ਮੋਰਚਾ ਚੱਲ ਰਿਹਾ ਸੀ KMM ਦਾ ਸ਼ੰਭੂ ਤੇ, ਉੱਥੇ ਸਾਨੂੰ ਕੁੱਟ ਕੇ ਭਜਾਇਆ, ਟਰਾਲੀਆਂ ਸਾਡੀਆਂ ਚੋਰੀ ਹੋਈਆਂ, ਟਰਾਲੀਆਂ ਉਰੋਂ ਬਰਾਮਦ ਹੋ ਗਈਆਂ ਜੀ ਇਹਨਾਂ ਦੇ ਪਾਸੋਂ। ਪੱਪੂ ਪੰਕਜ ਦੇ ਇੱਕ ਗੈਰਜ ਚੋਂ ਕੱਢੇ ਟਾਇਰ, ਟਰਾਲੀਆਂ, ਜੈਕ। ਤੇ ਬਾਕੀ ਆ ਹੁਣ ਪਿੱਛੇ ਜੇ ਤੁਸੀਂ ਦੇਖੀ ਹੋਊਗਾ, ਮੀਡੀਆ 'ਚ ਚੱਲਦਾ ਰਿਹਾ ਖਬਰਾਂ ਤੇ, ਉਹਨਾਂ ਨੇ ਟਰਾਲੀ ਦੱਬਤੀ ਧਰਤੀ 'ਚ, ਉਹ JCB ਨਾਲ ਕਢਾ ਕੇ ਤੇ ਉਹ ਵੀ ਕੱਢਿਆ ਉਹਨਾਂ ਤੇ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਉਹਨਾਂ ਦੇ ਸਬੰਧ ਵਿੱਚ ਅਸੀਂ ਉਰੇ ਆ ਰਹੇ ਨੇ ਉਹ ਅੱਜ ਵੋਟਾਂ ਦੇ ਮਸਲੇ 'ਚ, ਤੇ ਉਹਨਾਂ ਨੂੰ ਸਵਾਲ ਜਵਾਬ ਪੁੱਛਣੇ ਨੇ ਅਸੀਂ। BKU ਏਕਤਾ ਆਜ਼ਾਦ ਜਥੇਬੰਦੀ ਵੱਲੋਂ ਅਸੀਂ ਉਹਨਾਂ ਨੂੰ ਸਵਾਲ ਕਰਨੇ ਨੇ।
ਕੀ ਲੱਗਦਾ ਵੀ ਇਹ ਕਾਰਵਾਈ ਹੋਊਗੀ ਜੀ ਇਹ?
ਦੇਖੋ ਜੀ, ਸਾਨੂੰ ਤਾਂ ਲੱਗਦਾ ਨਹੀਂ ਵੀ ਕਾਰਵਾਈ ਹੋਊ, ਸਿੱਧਾ ਪੱਖ ਲੈ ਰਹੇ ਨੇ ਉਹਦਾ। ਨਹੀਂ, ਆਮ ਜੇ ਕੋਈ ਚੋਰੀ ਕਰ ਲੇ, ਉਹ ਤੇ ਪਰਚਾ ਹੋ ਕੇ ਅਰੈਸਟ ਹੁੰਦੀ ਹੈ, ਉਹ ਹਜੇ ਤੱਕ ਅਰੈਸਟ ਨਹੀਂ ਹੋਈ।
ਨਹੀਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਹਾਂ, ਜ਼ਮਾਨਤਾਂ ਮਿਲ ਚੁੱਕੀਆਂ ਨੇ ਉਹਨਾਂ ਨੂੰ ਜੀ।
ਜ਼ਮਾਨਤ ਕੋਰਟ ਨੇ ਦੇਤੀ ਜੀ, ਦੁਬਾਰੇ ਫੇਰ ਟਰਾਲੀ ਦਾ ਉਹ ਕੱਢਿਆ ਉੱਥੋਂ, ਬਿੱਟ ਕੱਢੇ ਨੇ।
ਤਾਂ ਹੀ ਜ਼ਮਾਨਤ
ਕਰਾਉਣ ਵਾਲਾ ਦੇਵ ਮਾਨ ਆ ਜੀ।
ਜ਼ਮਾਨਤ ਤਾਂ ਇਹੀ ਕਰਾਉਂਦੇ ਨੇ, ਇਹ ਉਹਨਾਂ ਦਾ ਪੱਖ ਪੂਰ ਰਹੇ ਨੇ।
ਵੀ ਅਸੀਂ ਚੋਰੀ ਕਰ
ਸਾਡੇ ਤੇ ਸਮਝ ਪਰਚਾ ਕਰਦੇ
ਇੱਕ ਮਿੰਟ, ਇੱਕ ਮਿੰਟ, ਕੋਈ ਬੋਲੋ।
ਜਿਵੇਂ ਹੁਣ ਸਾਡੇ ਤੇ ਪਰਚਾ ਕਰਦੇ ਨੇ, ਪਹਿਲਾਂ ਗ੍ਰਿਫਤਾਰੀ ਕਰਦੇ ਨੇ, ਬਾਅਦ ਚ ਪਰਚਾ ਉਹ ਕਰਦੇ ਨੇ। ਉਹ ਤੇ ਕਿਉਂ ਨਹੀਂ ਵੀ ਹੋਇਆ ਦੇਵ ਮਾਨ ਤੇ?
ਕੀ ਹੁਣ ਸੰਘਰਸ਼ ਕਿੰਨੀ ਕੁ ਦੇਰ ਚੱਲੇਗਾ ਜੀ ਇਹ?
ਇਹ ਸੰਘਰਸ਼ ਤਾਂ ਸਾਡਾ ਸਦਾ ਹੀ ਚੱਲੇਗਾ ਜੀ, ਜਿੰਨਾ ਤੱਕ ਸਾਡਾ ਸਮਾਨ ਨਹੀਂ ਭਰਪਾਈ ਹੁੰਦਾ, ਓਨਾ ਤੱਕ ਸਾਡਾ ਸੰਘਰਸ਼ ਚੱਲੂਗਾ ਜੀ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰ ਰਹੇ ਹੋ? ਤੁਹਾਡੇ ਦੇਵ ਮਾਨ ਉਰੇ ਪਿੰਡ ਦੇ ਵਿੱਚ ਆ ਰਹੇ ਨੇ ਜੀ।
ਅਸੀਂ ਮੰਗ ਕਰਦੇ ਹਾਂ ਇਹਨੂੰ ਗ੍ਰਿਫਤਾਰ ਕਰੇ ਪੰਕਜ ਪੱਪੂ ਨੂੰ।
ਉਹ ਕਹਿੰਦੇ ਸਾਬਤ ਨਹੀਂ ਹੋਇਆ ਜੀ ਹਜੇ ਵੀ ਇੱਥੇ ਨਹੀਂ ਇਹ ਚੋਰੀ ਕੀਤੀਆਂ ਹੋਈਆਂ ਨੇ ਜੀ ਇਹ।
ਹੈ ਜੀ?
ਉਹ ਕਹਿੰਦੇ ਸਾਬਤ ਨਹੀਂ ਹੋਇਆ ਜੀ ਹਜੇ।
ਸਾਬਤ ਕਿਉਂ ਨਹੀਂ ਹੋਇਆ? ਇਦੋਂ ਉੱਤੋਂ ਦੀ ਕੀ ਹੋਊਗਾ ਜੀ ਸਾਬਤ? ਇਹਨਾਂ ਨੂੰ ਸਬੂਤ ਦੇਤਾ, ਜਿਹੜਾ ਦੇਵ ਮਾਨ ਕਹਿੰਦਾ ਸੀ ਪਿੰਡਾਂ ਦੇ ਵਿੱਚ ਜਾ ਕੇ ਵੀ ਮੈਨੂੰ ਸਬੂਤ ਚਾਹੀਦਾ, ਇਹਨੂੰ ਸਬੂਤ ਵੀ ਦੇਤਾ।
ਪੰਕਜ ਪੱਪੂ ਤਾਂ ਕਹਿੰਦਾ ਮੇਰੇ ਤੇ ਦਾਗ ਲਾਇਆ ਜਾ ਰਿਹਾ ਜੀ।
ਦਾਗ ਕਿੱਥੋਂ ਲਾਇਆ ਜਾਂਦੇ ਨੇ? ਦਫ਼ਤਰ ਚੋਂ ਆਪਾਂ ਨੇ ਸਮਾਨ ਕਢਾਇਆ ਜੀ, ਟਰਾਲੀਆਂ ਦੇ ਟਾਇਰ ਕਢਾਏ ਨੇ, ਜੈਕ ਕਢਾਏ ਨੇ, ਪਾਈਪ ਕਢਾਏ ਨੇ। ਕਿਹੜਾ ਸਮਾਨ ਨਹੀਂ ਅਸੀਂ ਨੇ ਉਹਦੇ ਦਫ਼ਤਰ ਚੋਂ ਮਨਜ਼ੂਰ ਕਰਿਆ ਉਹਦੇ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਚੀਜ਼ ਬਾਰੇ?
ਅਸੀਂ ਤਾਂ ਸਰ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਬਿਲਕੁਲ ਕਕਰਾਲਾ ਪਿੰਡ ਨੇ ਇਹਨਾਂ ਨੂੰ ਬਹੁਤ ਬੜੀ ਬਹੁਮਤ ਦੇ ਨਾਲ ਜਿਤਾਇਆ ਸੀ, ਸਰਦਾਰ ਦੇਵ ਸਿੰਘ ਦੇਵ ਮਾਨ ਜੀ ਸਰਕਾਰਯੋਗ ਨੇ, ਸਾਡੇ ਐਮਐਲਏ ਸਾਹਿਬ ਨੇ। ਪਰ ਤੁਸੀਂ ਜਿਹੜਾ ਕਹਿੰਦੇ ਵੀ ਸਮਾਨ ਨਹੀਂ ਬਰਾਮਦ ਹੋਇਆ, ਉਹ ਕਿਹੜੇ ਢੰਗ ਨਾਲ ਹੋਊਗਾ ਬਰਾਮਦ? ਪੰਕਜ ਪੱਪੂ ਦੀ ਵਰਕਸ਼ਾਪ ਦੇ ਵਿੱਚੋਂ ਸਮਾਨ ਮਿਲ ਗਿਆ। ਉਹ ਫੇਰ ਕਹਿੰਦਾ ਜੀ ਇਹ ਤਾਂ ਸਾਡੀ ਬੰਦ ਪਈ ਆ ਸਾਲ ਦੀ, ਸਾਲ ਦੀ ਬੰਦ ਪਈ ਆ। ਉੱਥੋਂ ਉਹਨੂੰ ਨਹੀਂ ਪਤਾ ਲੱਗਿਆ ਵੀ ਸਾਡੇ ਸਮਾਨ ਸਿੱਟ ਗਿਆ ਕੋਈ ਬਾਹਰੋਂ। ਤੁਹਾਡੇ ਘਰ ਦੇ ਵਿੱਚ ਅੱਜ ਕੋਈ ਸਮਾਨ ਸਿੱਟ ਜਾਂਦਾ ਹੈ, ਤੁਹਾਨੂੰ ਪਤਾ ਨਹੀਂ ਚੱਲੂਗਾ ਕੋਈ ਬਾਹਰਲਾ ਬੰਦਾ ਸਮਾਨ ਸਿੱਟ ਗਿਆ? ਉਹ ਇਹ ਸਭ ਰਲੇ ਮਿਲੀ ਫਰਮਾਇਸ਼ ਹੈ, ਸਾਰੇ ਰਲੇ ਹੋਏ ਨੇ। ਪੰਕਜ ਪੱਪੂ ਦੇ ਘਰ ਵਾਲੀ ਕਹਿੰਦੇ ਵੀ ਉਹਦਾ ਕੋਈ ਉਹਦੇ ਚ ਉਹੀ ਨਹੀਂ ਹੈਗਾ। ਜਿਹੜਾ ਉੱਥੇ ਆਪਣੇ ਨਗਰ ਕੌਂਸਲ ਦਫ਼ਤਰ ਤੋਂ ਆਪਣੇ ਪੱਤਰਕਾਰੀ ਭਾਈਚਾਰੇ ਨੇ ਮੈਨੂੰ ਵੀ ਸਵਾਲ ਕੀਤੇ ਸੀਗੇ ਵੀ ਤੁਸੀਂ, ਮੈਂ ਕਿਹਾ ਜੀ ਵੋਟਾਂ ਪਾਈਆਂ ਨੇ, ਸਰਕਾਰ ਬਣਾਈ ਹੈ, ਪਰ ਅਸੀਂ ਇਹ ਤਾਂ ਨਹੀਂ ਕਿਹਾ ਵੀ ਸਾਡੇ ਜ਼ਿਮੀਂਦਾਰਾਂ ਦੀਆਂ ਟਰਾਲੀਆਂ ਚੋਰੀ ਕਰ ਲਓ, ਸਾਨੂੰ ਉਜਾੜਨ ਵਾਲੇ ਪਾਸੇ ਚੱਲ ਪਓ ਤੁਸੀਂ, ਸਾਨੂੰ ਇਨਸਾਫ ਤਾਂ ਦਿਓ। ਫਿਰ ਉਹ ਕਹਿੰਦੇ ਨੇ ਵੀ ਇਹ ਤਾਂ ਇੱਕ ਦੋ ਤਿੰਨ ਐਮਸੀ ਨੇ ਜਿਹੜੇ ਇਹ ਵਿਰੋਧ ਕਰਦੇ ਨੇ, ਇਹਦਾ ਪ੍ਰਧਾਨਗੀ ਦਾ ਰੌਲਾ ਹੈ। ਸਾਨੂੰ ਕੀ ਪਤਾ ਹੈ? ਅਸੀਂ ਤਾਂ ਸਾਡਾ ਸਮਾਨ ਸੀ, ਸਾਨੂੰ ਪਤਾ ਲੱਗਿਆ ਸੂਤਰਾਂ ਤੋਂ। ਅਸੀਂ ਪਹਿਲਾਂ ਉਹਦੀ ਵਰਕਸ਼ਾਪ ਚੋਂ, ਪੰਕਜ ਪੱਪੂ ਤੋਂ, ਚੀਮਾ ਸਾਹਿਬ ਹੈਗੇ ਨੇ ਆਪਣੇ ਸਤਿਕਾਰਯੋਗ ਐਸਐਚਓ ਸਾਹਿਬ। ਚਲੋ, ਉਦੋਂ ਬਾਅਦ ਨਗਰ ਕੌਂਸਲ, ਤੁਸੀਂ ਸਾਰਾ ਮੀਡੀਆ ਉੱਥੇ ਹੈਗੀ ਸੀ। ਆਪਾਂ ਉਹਨਾਂ ਦੀ ਹਾਜ਼ਰੀ ਦੇ ਵਿੱਚ, ਸੀਆਈਏ ਸਟਾਫ ਪਟਿਆਲਾ ਦੀ ਹਾਜ਼ਰੀ ਦੇ ਵਿੱਚ ਬੈੱਡ, ਉਹ ਕੀ ਕਹਿੰਦੇ ਨੇ, ਦੋ ਚਾਰ ਕੁ ਪੱਤੀਆਂ, ਦੋ ਚਾਰ ਪੱਤੀਆਂ ਕਹਿੰਦੇ ਦੋ ਟਰਾਲੀਆਂ ਦੇ ਬੈੱਡਾਂ ਨੂੰ, ਦੋ ਚਾਰ ਪੱਤੀਆਂ ਦੱਸਦਾ ਪੰਕਜ ਪੱਪੂ। ਕਹਿੰਦਾ ਉਹ ਸਾਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਹੱਥ ਨੇ ਉਹਨੇ ਲਾਈਵ ਹੋ ਕੇ ਕਿਹਾ, ਕਹਿੰਦਾ ਜੇ ਹੁਣ ਇੱਥੋਂ ਸਮਾਨ ਨਿਕਲਿਆ ਕੱਲ੍ਹ ਨੂੰ ਮੇਰੇ ਤੇ ਬੰਨਣਗੇ। ਉਹਨੂੰ ਪਤਾ ਸੀ ਕਿ ਉਹ ਸਮਾਨ ਤਾਂ ਉਹਦੇ ਹੀ ਦੱਬਿਆ ਵਾ ਸੀ ਨਾ, ਉਹਨੇ ਦਬਾਇਆ, ਜੇਸੀਬੀਆਂ ਸਾਰਾ ਕੁਝ ਉਹਦੇ ਕੋਲ ਸੀ, ਉਹਦੇ ਅੰਡਰ ਸੀ। ਹੁਣ ਉਹ ਵਿਚਾਰਾ ਜਿਹੜਾ ਉਹ ਸਾਡਾ ਹੈਂਡੀਕੈਪਟ ਹੈ ਭਰਾ, ਉੱਥੇ ਦਾ ਈਓ ਰਿਹਾ ਇੱਥੇ ਸਰਦਾਰ ਸੁਰਜੀਤ ਸਿੰਘ, ਉਹ ਰਿਹਾ ਅਫਸਰੀ ਉਹਨੇ ਕੀਤੀ ਹੈ, ਮੈਂ ਦੇਖਦਾ ਰਿਹਾ। ਉਹ ਜਦੋਂ ਵੜ ਜਾਂਦੇ ਬਾਜ਼ਾਰ 'ਚ ਪਤਾ ਲੱਗਦਾ ਵੀ ਈਓ ਵੜ ਗਿਆ। ਉਹਨੂੰ ਤਾਂ ਵਿਚਾਰੇ ਨੂੰ ਕਦੇ ਉਹਦੀ ਸ਼ਕਲ ਨਹੀਂ ਦੇਖੀ ਹੋਣੀ ਨਾਭੇ ਵਾਲਿਆਂ ਨੇ, ਇਹ ਤਾਂ ਸਾਰਾ ਕੁਝ ਤਾਂ ਇਹਨਾਂ ਕੋਲ ਹੈ। ਈਓ ਹੁਣ ਉਹ ਕਹਿੰਦਾ ਕੋਠੀ, ਉਹਨੂੰ ਕੋਠੀ ਤੋਂ ਵੀ ਮਨਾ ਕਰਤਾ ਵੀ ਤੈਂ ਇੱਥੇ ਨਹੀਂ ਆਉਣਾ, ਇੱਥੇ ਪੰਕਜ ਪੱਪੂ ਬੈਠੂਗਾ।
ਜਿਸ ਤਰ੍ਹਾਂ ਦੇਖਿਆ ਯਾਰ, ਇਹ ਪੰਕਜ ਪੱਪੂ ਦਾ ਤਾਂ ਕੋਈ ਅਹੁਦਾ ਨਹੀਂ ਹੈਗਾ ਸੀ, ਉਹਦੀ ਘਰ ਵਾਲੀ ਪ੍ਰਧਾਨ ਸੀ।
ਪੰਕਜ ਪੱਪੂ ਬੈਠਦਾ ਕਿਉਂ ਤੀ ਜੀ ਉੱਥੇ? ਅਸੀਂ ਇਹੀ ਸਵਾਲ ਕਰਦੇ ਹਾਂ। ਜੇ ਸੁਜਾਤਾ ਚਾਵਲਾ ਦਾ ਤੀ, ਉਹ ਪ੍ਰਧਾਨ ਤੀ, ਉਹ ਬਹਿੰਦੀ ਦਫ਼ਤਰ 'ਚ, ਉਹਨਾਂ ਦਾ ਨਵਾਂ ਦਫ਼ਤਰ ਖੋਲ੍ਹ ਲਿਆ ਪਰਲੇ ਪਾਸੇ ਲਾ ਕੇ ਕੁੰਡੀਆਂ, ਮੀਟਰ ਤੋਂ ਬਿਨਾਂ ਲਾਈਟ ਚੱਲਦੀ ਹੈ। ਕੀ ਉਹ ਬਿਜਲੀ ਮਹਿਕਮੇ ਨੂੰ ਨਹੀਂ ਪਤਾ ਲੱਗਿਆ? ਉਹ ਪਤਾ ਤਾਂ ਨਹੀਂ ਲੱਗਿਆ, ਜਿਸ ਕੀ ਲਾਠੀ ਉਸ ਕੀ ਮੈਂਸ।
ਕਾਰ ਵੀਰ ਸਾਡੇ ਪਿੰਡ ਕਕਰਾਲੇ ਪੁੱਜੇ ਨੇ, ਅਸੀਂ ਸਾਰਿਆਂ ਦਾ ਪਿੰਡ ਕਕਰਾਲੇ ਵੱਲੋਂ ਧੰਨਵਾਦ ਕਰਦੇ ਹਾਂ। ਕਾਰਨ ਕੀ ਹੈ ਜੀ, ਹਰੇਕ ਪਾਰਟੀ ਆਪੋ ਆਪਦੇ ਉਮੀਦਵਾਰ ਐਲਾਨੇ ਹੋਏ ਨੇ। ਸਾਨੂੰ ਕੋਈ ਕਾਂਗਰਸ ਨਾਲ, ਝਾੜੂ ਵਾਲਿਆਂ ਨਾਲ, ਅਕਾਲੀ ਦਲ ਨਾਲ, ਸਾਨੂੰ ਕਿਸੇ ਨਾਲ ਕੋਈ ਚੱਕਰ ਨਹੀਂ। ਵੋਟਾਂ ਪੈਂਦੀਆਂ ਆਈਆਂ ਨੇ, ਉਮੀਦਵਾਰ ਜਿੱਤਦੇ ਆਏ ਨੇ। ਅਸੀਂ ਤਾਂ ਇਹ ਪੁੱਛਣਾ ਚਾਹੁੰਦੇ ਆ ਵੀ ਸਾਡਾ ਸੀਐਮ ਸਾਹਿਬ ਭਗਵੰਤ ਮਾਨ ਨੂੰ ਕੰਮ ਚੰਗੇ ਕਰੇ ਨੇ ਜਿਹੜੇ ਚੰਗੇ, ਉਹਦੀ ਸ਼ਲਾਘਾ ਕਰਦੇ ਹਾਂ ਅਸੀਂ ਜਥੇਬੰਦੀ ਵਾਲੇ ਆ, ਵੀ ਉੱਥੇ ਸਾਡੇ ਮੋਰਚੇ ਕਿਉਂ ਖਦੇੜੇ? ਸੰਭੂ ਸਾਡੇ ਆਗੂਆਂ ਨਾਲ ਮੀਟਿੰਗ ਕਰਕੇ ਰਾਹ 'ਚ ਉਹਨਾਂ ਨੂੰ ਡਿਟੇਨ ਕਰਕੇ ਰਾਤੋਂ ਰਾਤ ਸਾਡੇ ਮੋਰਚੇ ਖਦੇੜ ਤੇ। ਕੋਈ ਚੱਕਰ ਨਹੀਂ, ਖਦੇੜ ਤੇ ਅਸੀਂ ਉਹਦੇ ਸਤਿਕਾਰਯੋਗ ਆ। ਸਾਡਾ ਸਮਾਨ ਤਾਂ ਸਾਂਭ ਲੈਂਦੇ। ਇੱਕ ਕਿਸਾਨ ਤੋਂ ਸਾਈਕਲ ਨਹੀਂ ਲਿਆ ਜਾਂਦਾ। ਸਾਡੇ ਲੱਖਾਂ ਕਰੋੜਾਂ ਦਾ ਉੱਥੋਂ ਨੁਕਸਾਨ ਹੋ ਗਿਆ। ਅਸੀਂ ਮੰਗ ਕੇ ਖੇਤੀ ਕਰਦੇ ਹਾਂ, ਠੀਕ ਆ। ਦੂਜੀ ਗੱਲ ਹੁਣ ਆਉਂਦੀ ਆ ਪੰਕਜ ਪੱਪੂ ਦੀ, ਠੀਕ ਆ। ਉਹਦੀ ਮਿਸਿਸ ਜੀ, ਮੈਡਮ ਜੀ ਸੁਜਾਤਾ ਚਾਵਲਾ ਪ੍ਰਧਾਨ ਤੇ, ਜਦ ਉਹ ਪ੍ਰਧਾਨ ਹੈ ਨਹੀਂ, ਅਸੀਂ ਇਹਨਾਂ ਦੇ ਜਿਹੜੇ ਉੱਪਰ ਇਹਦਾ ਢਾਂਚਾ ਬਾਣਾ ਬੁਣ ਕੇ ਇਹਨਾਂ ਨੇ ਉੱਪਰ ਬਿਠਾਇਆ ਹੋਇਆ ਹੈ, ਅਸੀਂ ਪੁੱਛਣਾ ਚਾਹੁੰਦੇ ਆ ਉਹ ਉੱਥੇ ਭੇਜਿਆ ਕਿਉਂ? ਕਿਹਨੇ ਉਹਦੀ ਉੱਥੇ ਡਿਊਟੀ ਲਾਈ? ਫਿਰ ਅਸੀਂ ਜਿਹੜਾ ਕੰਮ ਪ੍ਰਸ਼ਾਸਨ ਦਾ ਹੈ, ਪੁਲਿਸ ਦਾ ਹੈ, ਅਸੀਂ ਇਨਵੈਸਟੀਗੇਸ਼ਨ ਆਪ ਕਰਦੇ ਆ, ਉਹਦੀ ਤਹਿ ਤੱਕ ਜਾਂਦੇ ਆ, ਅਸੀਂ ਸਾਰੇ ਸਬੂਤ ਦੇਤੇ, ਫੇਰ ਨਹੀਂ ਕੋਈ ਕਾਰਵਾਈ ਹੁੰਦੀ। ਸਾਡਾ ਉਰੇ ਸਾਰਾ ਨਗਰ ਖੜਾ, ਫਰਜ਼ ਕਰ ਲਓ ਜੇ ਕੋਈ ਪਹਿਲਾਂ ਪਰਚਾ ਹੁੰਦਾ, ਅਰੈਸਟ ਮਗਰੋਂ ਪੈਂਦੀ ਆ, ਠੀਕ ਆ, ਆਮ ਬੰਦੇ ਤੇ। ਇਹ ਸਾਰਾ ਤਾਣਾ ਬਾਣਾ ਬੁਣ ਕੇ ਸਰਕਾਰ ਦੀ ਸਹਿ ਆ। ਅਸੀਂ ਸਵਾਲ ਜਵਾਬ ਕਰਦੇ ਆ, ਜਦੋਂ ਅਸੀਂ ਸਵਾਲ ਜਵਾਬ ਕਰਦੇ ਆ ਸਾਨੂੰ ਘਰਾਂ ਦੇ ਵਿੱਚ ਡਿਟੇਨ ਕਰਿਆ ਜਾਂਦਾ। ਕਿਉਂ ਅਸੀਂ ਆਪਦਾ ਹੱਕ ਲੈ ਨਹੀਂ ਸਕਦੇ? ਇਹ ਲੋਕਤੰਤਰ ਨਹੀਂ ਹੈਗਾ। ਦੇਖੋ, ਬੱਚਾ ਬੱਚਾ ਜਾਗ ਚੁੱਕਿਆ, ਲੋਕ ਤਪਾਏ ਪਏ ਨੇ ਸਰਕਾਰ ਦੇ। ਮੈਂ ਫੇਰ ਕਹਿ ਰਿਹਾ, ਸਾਡਾ ਕਿਸੇ ਸਰਕਾਰ ਨਾਲ ਕੋਈ ਰੰਜਿਸ਼ ਨਹੀਂ। ਜਿਹੜੇ ਸਾਡੇ ਕੰਮ ਅਧੂਰੇ ਨੇ, ਸਾਡੇ ਨਾਲ ਧੱਕਾ ਹੋਇਆ ਹੈ, ਅਸੀਂ ਉਹਦਾ ਸਵਾਲ ਜਵਾਬ। ਅਸੀਂ ਗ੍ਰੈਜੂਏਟ, ਅਸੀਂ ਪੜ੍ਹੇ ਲਿਖੇ, ਅਸੀਂ ਪਾਗਲ ਥੋੜੂ ਆ। ਹੋਰ ਅਸੀਂ ਇਹਨਾਂ ਨੂੰ ਕਿੱਥੇ ਮਿਲਣ ਜਾਈਏ? ਜੇ ਅਸੀਂ ਇਹਦੇ ਦਫ਼ਤਰ ਜਾਂਦੇ ਆ, ਜਿਹੜੇ ਇਹਦੇ ਮੂਹਰੇ ਬੈਠੇ ਨੇ ਚਮਚੇ ਚੱਟੇ, ਸਾਨੂੰ ਤਾਂ ਉਹੀ ਨਹੀਂ ਲਵੇ ਲੱਗਣ ਦਿੰਦੇ। ਜਿਹੜੇ ਇਹਦੇ ਚਮਚੇ ਰੱਖੇ ਹੋਏ ਨੇ ਮੂਹਰੇ, ਸਾਨੂੰ ਤਾਂ ਉਹੀ ਨਹੀਂ ਲਵੇ ਲੱਗਣ ਦਿੰਦੇ। ਉਹੀ ਕਹਿੰਦੇ ਅਸੀਂ ਕੀ ਆ। ਉਹਨਾਂ ਨੇ ਕੱਲਿਆਂ ਨੇ ਵੋਟਾਂ ਪਾਤੀਆਂ, ਅਸੀਂ ਵੀ ਵੋਟਾਂ ਪਾਈਆਂ ਤੇ ਸੀਐਮ ਸਾਹਿਬ ਬਦਲਾਅ ਚਾਹੁੰਦੇ ਤੇ ਅਸੀਂ, ਮੈਂ ਸ਼ੁਰੂ ਤੋਂ ਅਕਾਲੀ ਦਲ ਆ, ਸਾਡਾ ਖਾਨਦਾਨੀ ਅਸੀਂ ਅਕਾਲੀ ਦਲ ਆ, ਅਸੀਂ ਵੀ ਬਦਲਾਅ ਚਾਹਿਆ ਸੀ, ਝਾੜੂ ਨੂੰ ਵੋਟਾਂ ਪਾਈਆਂ, ਸਾਰਾ ਕਕਰਾਲਾ ਖੜਾ ਹੈ। ਅਸੀਂ ਮਾਨ ਸਾਹਿਬ ਨੂੰ ਅਚਲ ਪਿੰਡ ਤੋਂ ਪੂਰੇ ਐਨ ਗਾਜੇ ਵਾਜੇ ਨਾਲ ਲੈ ਕੇ ਆਏ ਤੇ ਪਿਛਲੀਆਂ ਵੀਡੀਓ ਚੱਕ ਲਓ ਵੀ, ਪਰ ਅਸੀਂ ਮੂਹਰੇ ਅਨਾਉਂਸਮੈਂਟ ਕਰੀ, ਅਸੀਂ ਵੋਟਾਂ ਪਾਈਆਂ, ਸਾਡੇ ਹਿੱਸੇ ਡਾਂਗਾਂ ਨੇ, ਅਸੀਂ ਡਾਂਗਾਂ ਖਾਣ ਨੂੰ ਜੰਮੇ ਆ? ਸਾਡਾ ਕੋਈ ਹੱਕ ਹੈ, ਅਸੀਂ ਆਪਦੇ ਹੱਕ ਪੁੱਛਣੇ, ਸਾਡੇ ਨਾਲ ਕਿਉਂ ਧੱਕਾ ਕਰਦੀ ਆ ਸਰਕਾਰ? ਡੀਏਪੀ ਸਾਨੂੰ ਨਹੀਂ ਮਿਲਦੀ, ਯੂਰੀਆ ਸਾਨੂੰ ਨਹੀਂ ਮਿਲਦੀ, ਉਹ ਚ ਬਲੈਕ ਮਿਲੀ ਆ ਸਾਨੂੰ, ਪਰਾਲੀ ਦੇ ਪਰਚੇ ਸਾਡੇ ਝੂਠੇ। ਇਹ ਲੋੜ ਨਹੀਂ, ਇਹ ਤਾਰਾਂ ਹੀ ਕੱਟਦੇ ਨੇ, ਅਸੀਂ ਝੋਨਾ ਕੀ ਕਰਨਾ ਲਾ ਕੇ? ਇਹ ਖੰਭੇ ਪੱਟ ਕੇ ਆਪਦੇ ਗ੍ਰਿਡ 'ਚ ਲੈ ਜਾਣ, ਅਸੀਂ ਨੇ ਕੀ ਕਰਨਾ? ਜਿੱਥੇ ਹੋਰ ਸਿਸਟਮ ਤਾਣਾ ਬਾਣਾ ਚੱਲੂਗਾ, ਅਸੀਂ ਖਾ ਲਾਂਗੇ। ਇਹ ਕਿਸਾਨ ਨੂੰ ਬਦਨਾਮ ਕਰਿਆ ਜਾ ਰਿਹਾ। ਝੰਡੇ ਚੱਕਣ ਨੂੰ ਸਾਡਾ ਜੀ ਨਹੀਂ ਕਰਦਾ।
ਅਸੀਂ ਮਜਬੂਰ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਪਰਿਵਾਰ ਨੂੰ ਜਥੇਬੰਦੀ ਨਾਲ ਜੁੜਨਾ ਪਊਗਾ। ਜਥੇਬੰਦੀ ਤੋਂ ਬਿਨਾਂ ਕੰਮ ਅਧੂਰੇ ਨੇ। ਕੋਈ ਗੱਲ ਨਹੀਂ, ਇਹਨਾਂ ਨੂੰ ਐ ਵੀ ਅਸੀਂ ਮੋਰਚੇ ਖੇਡ ਤੇ ਸੰਭੂ ਅਰ ਖੰਦੋੜੇ, ਅਸੀਂ ਫੇਰ ਤਕੜੇ ਆ, ਅਸੀਂ ਫੇਰ ਸਟੈਪ ਬਾਈ ਸਟੈਪ ਚੱਲ ਰਹੇ ਹਾਂ। ਅਸੀਂ ਆਉਣ ਵਾਲੇ ਸਮੇਂ 'ਚ ਵੱਡੇ ਪ੍ਰੋਗਰਾਮ ਉਲੀਕਾਂਗੇ, ਕਿਉਂਕਿ ਸਾਡੀ ਲੋਕ ਤਾਕਤ ਹੈ। ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਇੱਕ ਝੰਡੇ ਥੱਲੇ ਹੋਣਾ ਪੈਣਾ ਹੈ, ਜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨਾਲ ਟੱਕਰ ਲੈਣੀ ਆ। ਸਰਕਾਰਾਂ ਬਣਦੀਆਂ ਕਾਹਦੀ ਖਾਤਰ ਨੇ? ਅਸੀਂ ਸਰਕਾਰਾਂ ਨਾਲ ਟਕਰਾਅ ਕਰਕੇ ਕੀ ਕਰਨਾ ਹੈ? ਜਿਹੜੇ ਹੱਕ ਬਣਦੇ ਨੇ ਸਾਨੂੰ ਦੇਣ। ਸਵਾਮੀਨਾਥਨ ਦੀ ਰਿਪੋਰਟ ਕਿੱਥੇ ਗਈ? ਅੱਜ ਦੇਖੋ ਵੀ ਕਣਕ ਕਿੱਥੇ ਆ, ਮਹਿੰਗਾਈ ਦਰ ਕਿੱਥੇ ਆ। ਆਮ ਮਜ਼ਦੂਰ ਜਿਹੜਾ 600 ਰੁਪਿਆ ਦਿਹਾੜੀ ਲੈਂਦਾ, ਉਹ ਆਪਦਾ ਘਰ ਕਿਵੇਂ ਚਲਾਉਂਦਾ? ਅਸੀਂ ਨਹੀਂ ਇਹਨਾਂ ਦੀ ਬਿਜਲੀ ਫ੍ਰੀ ਮੰਗਦੇ, ਸਾਨੂੰ ਨਹੀਂ ਲੋੜ, ਸਾਤੋਂ ਬਿੱਲ ਲੈ ਲੈਣ, ਅਸੀਂ ਬਿੱਲ ਦੇਣ ਨੂੰ ਤਿਆਰ ਆ। ਕਾਰਨ ਕੀ ਆ? ਆਪਦੀ ਯੂਨਿਟ ਰੇਟ ਉਹਦਾ ਘਟਾਉਣ ਬੈਠੇ ਉਹ ਤੇ ਸਾਨੂੰ ਇਹ ਸੈੱਸ ਪਾਈ ਜਾਂਦੇ, ਹਰੇਕ ਚੀਜ਼ ਤੇ ਹੀ ਟੈਕਸ ਦਿੰਦੇ ਆ। ਅਸੀਂ ਅੱਕੇ ਪਏ ਆ, ਅਸੀਂ ਅੱਕ ਕੇ ਬੋਲਦੇ ਆ, ਸਾਡਾ ਬੋਲਣ ਨੂੰ ਜਾਂ ਵਿਰੋਧ ਕਰਨ ਨੂੰ ਜੀ ਨਹੀਂ ਕਰਦਾ। ਹੋਰ ਦੱਸੋ ਅਸੀਂ ਕਿੱਥੇ ਜਾਈਏ? ਬਾਕੀ ਅਸੀਂ ਪੱਤਰਕਾਰਾਂ ਦਾ ਧੰਨਵਾਦ ਕਰਦੇ ਆ, ਉੱਤੇ ਇਹਨਾਂ ਦੀ ਸਾਰੀ ਟੀਮ ਬੈਠੀ ਆ।
ਕਿਸ ਤਰ੍ਹਾਂ ਜਿਵੇਂ ਕਿਸਾਨ ਜਥੇਬੰਦੀਆਂ ਇੰਨਾ ਸੰਘਰਸ਼ ਕਰ ਰਹੀਆਂ ਨੇ, ਧਰਨੇ ਲਗਾ ਰਹੀਆਂ ਨੇ, ਰੇਲ ਰੋਕ ਰਹੀਆਂ ਨੇ, ਵੀ ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ ਹੈਗੀ?
ਜਿੱਦੇ ਰੇਲ ਰੋਕੀ ਆ, ਘਰਾਂ 'ਚ ਡਿਟੇਨ ਕਰ ਲਏ ਜੀ, ਪਹਿਲਾਂ ਹੀ ਚੱਕ ਲੈਂਦੇ ਨੇ। ਸੁਣਵਾਈ ਹੁਣ ਦੱਸ ਅਸੀਂ ਕੀ ਕਰੀਏ? ਦੱਸੋ ਅਸੀਂ ਕਿੱਥੇ ਜਾਈਏ? ਅਸੀਂ ਤਾਂ ਹਾਂ ਦਾ ਨਾਰਾ ਹੀ ਮਾਰ ਸਕਦੇ ਹਾਂ। ਅਸੀਂ ਤਾਂ ਲੋਕ ਇਕੱਠੇ ਹੋ ਕੇ ਸੜਕਾਂ ਤੇ, ਸਾਡਾ ਕੋਈ ਧਰਨਾ ਲਾਉਣਾ ਹੱਕ ਨਹੀਂ। ਅਸੀਂ ਰੋਡ ਜਾਮ ਕਰਨਾ ਨਹੀਂ ਚਾਹੁੰਦੇ, ਅਸੀਂ ਰੇਲਾਂ ਰੋਕਣੀਆਂ ਨਹੀਂ ਚਾਹੁੰਦੇ, ਸਾਡੀ ਮਜਬੂਰੀ ਆ। ਸਾਡੇ ਨਾਲ ਬੈਠ ਕੇ ਇਹ ਗੱਲਬਾਤ ਕਰਨ, ਸਾਡੇ ਬਣਦੇ ਹੱਕ ਦੇਣ, ਸਾਨੂੰ ਕੀ ਲੋੜ ਆ? ਸਾਡੇ ਪਿੰਡਾਂ 'ਚ ਲੋਕਾਂ ਦੇ ਝੂਠੇ ਪਰਚੇ ਪਾਏ ਪਰਾਲੀ ਦੇ। ਅਸੀਂ ਬਹੁਤ ਪਰੇਸ਼ਾਨ ਆ ਜੀ, ਸਾਡਾ ਜੀ ਨਹੀਂ ਕਰਦਾ ਵਿਰੋਧ ਕਰਨ ਨੂੰ।
ਐਮਐਲਏ ਅੱਜ ਤੁਹਾਡੇ ਪਿੰਡ ਆ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੋਈ ਗੱਲ ਨਹੀਂ ਜੀ, welcome, ਆਉਣ, ਉਹਨਾਂ ਦਾ ਨਗਰ ਹੈ, ਨਗਰ ਨੇ ਵੋਟਾਂ ਪਾਈਆਂ ਨੇ। ਜੋ ਸਾਡੇ ਸਵਾਲ ਜਵਾਬ ਨੇ ਸਾਡੇ ਮਨ 'ਚ ਨੇ, ਅਸੀਂ ਸਵਾਲ ਜਵਾਬ ਕਰਨੇ ਨੇ ਜੀ, ਕੋਈ ਚੱਕਰ ਹੀ ਨਹੀਂ ਹੈਗਾ। ਉਹਨਾਂ ਦਾ ਦੌਰ ਹੈ ਪਿੰਡਾਂ ਦਾ, ਉਹਨਾਂ ਨੇ ਵੋਟਾਂ ਮੰਗਣੀਆਂ ਨੇ। ਜੀ ਆਇਆਂ ਨੂੰ, ਪਹਿਲਾਂ ਵੀ ਉਹਨਾਂ ਨੂੰ ਵੋਟਾਂ ਪਾਈਆਂ ਨੇ, ਹੁਣ ਵੀ ਤਕੜੇ ਹੋ ਕੇ ਜਿਵੇਂ ਸਮਾਂ ਹੋਊਗਾ ਪਾਵਾਂ। ਪਰ ਦੇਖ, ਜਿਹੜੇ ਸਾਡੇ ਸਵਾਲ ਜਵਾਬ ਨੇ ਉਹ ਅਸੀਂ ਪੁੱਛਣੇ ਨੇ, ਠੀਕ ਆ। ਹੁਣ ਪੰਕਜ ਪੱਪੂ ਕਿਹਦੀ ਸਹਿ ਤੇ ਬਚ ਰਿਹਾ ਹੈ? ਇੱਕ ਗੱਲ ਹੈ, ਆਖਰ ਨੂੰ ਨਾਭੇ ਦੇ ਐਮਐਲਏ ਸਾਹਿਬ ਨੇ, ਸਤਿਕਾਰਯੋਗ ਨੇ, ਇੱਕ ਵੀ ਨਹੀਂ ਉੱਤੇ ਕੋਈ ਪਲਟਵਾਂ ਬਿਆਨ ਦਿੱਤਾ।